ਧਾਰਮਿਕ ਭਾਵਨਾਵਾਂ ਭੜਕਾਉਣ ਅਤੇ ਸ਼ਹਿਰ ਦਾ ਮਾਹੌਲ ਖਰਾਬ ਕਰਨ ਵਾਲੇ ਉਕਤ ਵਿਅਕਤੀ ਖਿਲਾਫ ਕਾਰਵਾਈ ਕਰਨ ਸੰਬੰਧੀ ਲੋਕ ਇਕੱਠੇ ਹੋਏ ਨੇ। ਇੱਕ ਟੰਡਨ ਡਾਕਟਰ ਨਾਮੀ ਵਿਅਕਤੀ ਵੱਲੋਂ ਮਾਤਾ ਦੁਰਗਾ ਦੀ ਤਸਵੀਰ ਨਾਲ ਛੇੜਛਾੜ ਕਰਕੇ ਆਪੱਤੀਜਨਕ ਸ਼ਬਦ ਲਿਖ ਕੇ ਫੇਸਬੁੱਕ ਤੇ ਸ਼ੇਅਰ ਕੀਤੀ ਗਈ ਹੈ ਤੇ ਪੋਸਟ ਨੂੰ ਲੈ ਕੇ ਵੱਡਾ ਵਿਵਾਦ ਖੜਾ ਹੋ ਗਿਆ, ਜਿਸ ਨੂੰ ਲੈ ਕੇ ਸ਼ਹਿਰ ਦੀਆਂ ਧਾਰਮਿਕ ਅਤੇ ਵਪਾਰਕ ਅਮਨ ਪਸੰਦ ਲੋਕਾਂ ਵੱਲੋਂ ਉਸ ਦੇ ਖਿਲਾਫ ਮਾਮਲਾ ਦਰਜ ਕਰਨ ਦੀ ਮੰਗ ਜਿਹੜੀ ਕਿ ਕੀਤੀ ਜਾ ਰਹੀ ਹੈ। ਕਿਹਾ ਜਾ ਰਿਹਾ ਕਿ ਨਵਰਾਤਿਆਂ ਦੇ ਦਿਨ ਚੱਲ ਰਹੇ ਨੇ, ਬਹੁਤ ਸਾਰੇ ਹਿੰਦੂ ਭਰਾਵਾਂ ਨਵਰਾਤਿਆਂ ਦੇ ਵਰਤ ਰੱਖਦੇ ਨੇ, ਅੰਨ ਜਲ ਤਿਆਗਿਆ ਹੋਇਆ, ਉਸ ਦੇ ਚੱਲਦੇ ਹੋਏ ਹਿੰਦੂ ਭਾਈਚਾਰੇ ਅੰਦਰ ਭਾਵਨਾਵਾਂ ਜਿਹੜੀਆਂ ਕਿ ਭੜਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਦੇ ਧਰਮ ਖਿਲਾਫ ਗਲਤ ਪ੍ਰਚਾਰ ਕਰਨ ਵਾਲੇ ਵਿਅਕਤੀ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਕਿ ਕੀਤੀ ਜਾਵੇ।
ਧਰਮਿਕ ਪ੍ਰਤੀ, ਮਾਤਾ ਦੇ ਪ੍ਰਤੀ ਗਲਤ ਜੋ ਪੋਸਟ ਹੈ ਉਹਨੇ ਪਾ ਕੇ ਸਾਡੇ ਹਿੰਦੂ ਭਾਈਚਾਰੇ ਦੀ ਸਦਭਾਵਨਾ ਨਾਲ ਉਹਨੇ ਖਿਲਵਾੜ ਕੀਤਾ ਹੈ, ਜੋ ਬਿਲਕੁਲ ਵੀ ਬਰਦਾਸ਼ਤ ਨਹੀਂ ਹੋਵੇਗਾ। ਇਸ ਦੇ ਰੋਸ ਵਜੋਂ ਸਾਡਾ ਸਾਰਾ ਸ਼ਹਿਰ, ਮੰਡੀ ਵਾਸੀ, ਸਾਰਾ ਸਾਡਾ ਹਿੰਦੂ ਭਾਈਚਾਰਾ ਇਕੱਠੇ ਹੋਏ ਆ ਵੀ ਅੱਗੇ ਤੋਂ ਅਜਿਹੇ ਇਨਸਾਨ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਵੇ। ਉਸ ਦਾ ਮਤਲਬ ਕੀ ਰਾਈਟ ਬਣਦਾ ਵੀ ਕਿਸੇ ਦੇ ਧਰਮ ਪ੍ਰਤੀ ਗਲਤ ਟਿੱਪਣੀਆਂ ਕਰਨ ਦਾ? ਅਜਿਹੀ ਪੋਸਟ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਚਲੋ ਜੋ ਅੱਜ ਇਹ ਮੰਗ ਪੱਤਰ ਹੈ ਤੁਹਾਡੇ ਮਾਧਿਅਮ ਰਾਹੀਂ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਦੇ ਚੁੱਕੇ ਹਾਂ। ਉਹਨਾਂ ਨੇ ਕਿਹਾ ਵੀ ਅਸੀਂ ਇਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਅਗਰ ਪੁਲਿਸ ਪ੍ਰਸ਼ਾਸਨ ਸਖਤ ਤੋਂ ਸਖਤ ਕਾਰਵਾਈ ਨਹੀਂ ਕਰਦਾ, ਉਸ ਤੋਂ ਦੁਬਾਰਾ ਜੋ ਹੈ ਸਾਡਾ ਭਾਈਚਾਰੇ ਦਾ ਜੋ ਵੀ ਇਕੱਠ ਹੋਊਗਾ, ਕੋਈ ਸਾਡੀ ਆਪਦੇ ਵਿੱਚ ਸਹਿਮਤੀ ਬਣੂਗੀ, ਇਕੱਠੇ ਹੋ ਕੇ ਅਗਲਾ
ਬੰਦਾ ਬਰਦਾਸ਼ਤ ਨਹੀਂ ਕਰ ਸਕਦਾ। ਜੇ ਤੁਸੀਂ ਦੇਖੋ ਤਾਂ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣ, ਦੂਜੇ ਸਮਾਜ ਵਾਲੇ ਦੇ ਵੀ ਰੌਂਗਟੇ ਖੜੇ ਹੋ ਜਾਣ ਵੀ ਇਹ ਕੀ ਹੋ ਰਿਹਾ। ਇਹ ਲੋਕ ਨਾ ਸਾਡੇ ਭਾਈਚਾਰੇ 'ਚ, ਸਾਡੀਆਂ ਸਮਾਜ 'ਚ ਫਰਕ ਪਾਉਣਾ ਚਾਹੁੰਦੇ ਨੇ ਤੇ ਲੜਾਈਆਂ ਕਰਾਉਣਾ ਚਾਹੁੰਦੇ ਨੇ। ਅਸੀਂ ਤਾਂ ਆਪਦੇ ਪਿੰਡ ਨੂੰ, ਤੇ ਮੈਂ ਇੱਕ ਐਮਸੀ ਹਾਂ, ਮੈਂ ਆਪਦੇ ਪਿੰਡ ਨੂੰ ਤੇ ਆਪਣੇ ਵਿਹੜੇ ਨੂੰ, ਆਪਣੇ ਮੰਡੀ ਨੂੰ ਇੱਕ ਚਾਹੁੰਦੇ ਆ ਵੀ ਵਧੀਆ ਉਰੇ ਵਿਕਾਸ ਹੋਵੇ ਤੇ ਵਧੀਆ ਇਹ ਲੜਾਈ ਝਗੜਾ ਤੋਂ ਦਿੜਬਾ ਸ਼ਾਂਤਮਈ ਢੰਗ ਨਾਲ ਰਹੇ।
ਦਿੜਬਾ ਦੇ ਵਿੱਚ ਅਨੇਕਾਂ ਹੀ ਘਟਨਾਵਾਂ ਹੋ ਰਹੀਆਂ ਨੇ। ਇਸ ਵਿਅਕਤੀ ਵੱਲੋਂ ਸੁਣਨ ਦੇ ਵਿੱਚ ਆਇਆ ਕਿ ਪਹਿਲਾਂ ਵੀ ਹਿੰਦੂ ਧਰਮ ਨੂੰ ਟਾਰਗੇਟ ਕਰਕੇ ਪੋਸਟਾਂ ਪਾਈਆਂ ਗਈਆਂ ਹਨ, ਪਰ ਪ੍ਰਸ਼ਾਸਨ ਕੀ ਹੈ, ਪਹਿਲਾਂ ਕਦੇ ਨਾ ਤਾਂ ਇਹ ਸੋਸ਼ਲ ਮੀਡੀਆ ਤੇ ਇੰਨਾ ਧਿਆਨ ਦਿੰਦਾ ਹੈ ਕਿ ਕਾਰਵਾਈ ਕਰਦਾ ਹੈ। ਅੱਜ ਵੀ ਪ੍ਰਸ਼ਾਸਨ ਵੱਲੋਂ ਕੋਈ ਇੰਨੀ ਜ਼ਿਆਦਾ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ। ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਸਵੇਰ ਦਾ 11 ਵਜੇ ਦਾ ਲਿਆਤਾ ਗਿਆ ਹੈ, ਪਰ ਹਾਲੇ ਤੱਕ ਪ੍ਰਸ਼ਾਸਨ ਨੇ ਕੋਈ ਸੰਤੁਸ਼ਟਜਨਕ ਕਾਰਵਾਈ ਨਹੀਂ ਕੀਤੀ ਹੈਗੀ। ਸਮੂਹ ਦਿੜਬੇ ਦੀਆਂ ਜਥੇਬੰਦੀਆਂ ਦੇ ਵਿੱਚ ਰੋਸ਼ ਹੈ ਕਿ ਇਸ ਤੇ ਜਿਹੜੀ ਹੈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਤਾਂ ਜੋ ਅਜਿਹੀਆਂ ਘਟਨਾਵਾਂ ਕਿਸੇ ਵੀ ਧਰਮ ਨਾਲ ਨਾ ਵਾਪਰਨ।
ਕਿਹੜੇ ਕਿਹੜੇ ਸੰਗਠਨਾਂ ਨਾਲ
ਪੰਜਾਬ ਲੈਵਲ ਦੇ ਵਿਸ਼ਵ ਹਿੰਦੂ ਪ੍ਰੀਸ਼ਦ ਅਤੇ ਬਜਰੰਗ ਦਲ ਹੋਰ ਸੰਸਥਾਵਾਂ ਨੇ ਜਿਹੜਾ ਇਹ ਸੰਪਰਕ ਕੀਤਾ ਹੈ ਤੇ ਅੱਗੇ ਅਗਰ ਪ੍ਰਸ਼ਾਸਨ ਨਹੀਂ ਕਾਰਵਾਈ ਕਰਦਾ ਤਾਂ ਹੋਰ ਅੱਗੇ ਉਹ ਸੰਸਥਾਵਾਂ ਅੱਗੇ ਆ ਕੇ ਕਾਰਵਾਈ ਕਰਨਗੀਆਂ। ਇੱਦਾਂ ਧਰਮ ਨਹੀਂ ਪਤਾ, ਬਸ ਤੁਹਾਡੀ ਸੋਸ਼ਲ ਮੀਡੀਆ ਦੀ ਪੋਸਟ ਹੀ ਦੇਖੀ ਹੈ, ਧਰਮ ਦਾ ਉਹਦਾ ਕੁਝ ਨਹੀਂ ਕਹਿ ਸਕਦੇ। ਕਿਸੇ ਵੀ ਧਰਮ ਦਾ ਹੋਵੇ, ਗਲਤ ਪੋਸਟ ਪਾਣੀ ਤਾਂ ਗਲਤ ਹੈ, ਕਿਸੇ ਵੀ ਧਰਮ ਖਿਲਾਫ ਹੋਵੇ।
ਕੀ ਭਰੋਸਾ ਮਿਲਿਆ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਕਹਿੰਦਾ ਕਾਰਵਾਈ ਕਰਾਂਗੇ, ਅਗਰ 24 ਘੰਟੇ ਨਹੀਂ ਕਾਰਵਾਈ ਕਰਦਾ ਤਾਂ ਅੱਗੇ ਜਿੱਦਾਂ ਸਾਰਿਆਂ ਦਾ ਸੰਦੇਸ਼ ਹੋਏਗਾ ਉੱਦਾਂ ਮਿਲ ਕੇ ਕਰਾਂਗੇ, ਸਾਰਿਆਂ ਨਾਲ ਮਿਲ ਕੇ ਹੋਏਗਾ ਅਗਰ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ।
ਕੰਵਰਪਾਲ ਹੈ ਜੀ, ਡਾਕਟਰ ਟੰਡਨ।
ਡਾਕਟਰ ਟੰਡਨ, ਕਿੱਥੇ ਕੰਮ ਕਰਦੇ ਹੋ?
ਪੂਰੇ ਦਿੜਬੇ ਆਪਣੇ ਲਿੰਕ ਰੋਡ ਤੇ।
ਇਹ ਕੀ ਮੈਟਰ ਹੈ ਜਿਹੜੀ ਤੁਸੀਂ ਇੱਕ ਪੋਸਟ ਸ਼ੇਅਰ ਕੀਤੀ ਹੈ?
ਮੈਟਰ ਤਾਂ ਜੀ ਸਵੇਰੇ ਮੇਰੇ ਕੋਲੇ ਪੋਸਟ ਆ ਗਈ ਹੈ ਜੀ, ਫੇਸਬੁੱਕ ਦੇਖ ਰਹੇ ਸੀ, ਉਹ ਦੇਖਦੇ ਦੇਖਦੇ ਮੈਂ ਕੁਝ ਕਹਾਣੀ ਪੜ੍ਹਨ ਲੱਗਿਆ, ਮਾਤਾ ਬਾਰੇ ਉਹ 'ਚ ਪੋਸਟ ਆਈ ਹੋਈ ਸੀ। ਕੁਝ ਕਹਾਣੀ ਪੜ੍ਹਦੇ ਪੜ੍ਹਦੇ ਮੇਰੇ ਕੋਲੇ ਪੇਸ਼ੈਂਟ ਆ ਗਿਆ, ਮੈਂ ਫਿਰ ਅੱਗੇ ਸ਼ੇਅਰ ਕਰਤੀ ਉਹ।
ਤੁਸੀਂ ਸਾਰੀ ਪੜ੍ਹ ਕੇ ਸ਼ੇਅਰ ਕਰੀ ਹੈ?
ਸਾਰੀ ਪੜ੍ਹ ਕੇ ਸ਼ੇਅਰ ਨਹੀਂ ਕਰੀ, ਉਹ 'ਚੋਂ ਥੋੜ੍ਹੀ ਜਿਹੀ ਪੜ੍ਹੀ ਤੀ ਮੈਂ, ਪੜ੍ਹੇ ਤੋਂ ਬਾਅਦ ਉਹ ਸ਼ੇਅਰ ਕਰਤੀ। ਸ਼ੇਅਰ ਕਰੇ ਤੋਂ ਬਾਅਦ 20 ਮਿੰਟ ਬਾਅਦ ਮੇਰੇ ਕੋਲੇ ਫੋਨ ਆਇਆ ਰਿੰਕੂ ਦਾ। ਰਿੰਕੂ ਦਾ ਫੋਨ ਆਇਆ, ਕਹਿੰਦੇ ਤੁਸੀਂ ਵੀਡੀਓ ਪਾਈ ਹੈ। ਮੈਂ ਕਿਹਾ ਹਾਂ ਪਾਈ ਤੀ ਵੀਡੀਓ। ਕਹਿੰਦੇ ਤੁਸੀਂ ਵੀਡੀਓ ਕਿਉਂ ਪਾਈ ਹੈ? ਮੈਂ ਕਿਹਾ ਮੈਂ ਡਿਲੀਟ ਕਰ ਦੇਣਾ, ਜੇ ਤੁਹਾਨੂੰ ਇਤਰਾਜ਼ ਹੈ ਮੈਂ ਡਿਲੀਟ ਕਰ ਦੇਣਾ, ਪਰ ਮੈਂ ਅੱਧ ਪੜ੍ਹੀ ਭੇਜੀ ਹੈ, ਪੂਰੀ ਨਹੀਂ ਪੜ੍ਹੀ ਤੀ, ਥੋੜ੍ਹੀ ਜਿਹੀ ਪੜ੍ਹ ਕੇ ਵੀ ਚੱਲ ਇਹ ਤਾਂ ਦੱਸਿਆ ਹੋਇਆ ਵੀ ਨਰਾਤੇ ਕਿਵੇਂ ਸ਼ੁਰੂ ਹੋਏ ਨੇ ਕਿਵੇਂ ਨਹੀਂ।
ਕੀ ਲੱਗਦਾ ਤੁਹਾਡੇ ਤੋਂ ਗਲਤੀ ਹੋਈ ਹੈ?
ਇਹ ਗਲਤੀ ਹੋ ਗਈ, ਠੀਕ ਹੈ ਜੀ, ਉਹ ਗਲਤ ਹੈ ਤਾਂ ਗਲਤੀ ਹੋ ਗਈ।
ਹੋਈ ਹੈ ਗਲਤੀ। ਹੁਣ ਜੋ ਉਹਨਾਂ ਨੇ ਮੰਨ ਲਓ ਉੱਥੇ ਧਰਨਾ ਵੀ ਲਾਇਆ, ਉਹ ਮੰਗ ਕਰ ਰਹੇ ਨੇ ਕਿ ਪਰਚਾ ਦਰਜ ਕਰਿਆ ਜਾਵੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉੱਧਰੋਂ ਜੀ ਦੇਖੋ ਸਰ, ਵੈਸੇ ਤਾਂ ਜੇ ਤਾਂ ਮੈਂ ਉਹਨਾਂ ਦੇ ਫੋਨ ਕਰੇ ਤਾਂ ਨਾ ਮੰਨਿਆ ਹੋਵਾਂ, ਮੈਂ ਉਹਨਾਂ ਦੇ ਉਲਟ ਬੋਲਿਆ ਹੋਵਾਂ, ਜਾਂ ਮੈਂ ਕਿਹਾ ਵੀ ਵੀਡੀਓ ਮੈਂ ਡਿਲੀਟ ਨਹੀਂ ਕਰਦਾ ਜਾਂ ਇਹ ਗਲਤ ਹੈ, ਤਾਂ ਫੇਰ ਤਾਂ ਕੁਛ ਮਰਜ਼ੀ, ਨਹੀਂ ਤਾਂ ਮੈਂ ਕੋਈ ਉਹ ਤਾਂ ਹੈ ਹੀ ਨਹੀਂ ਆਪਣਾ ਕੋਈ।
ਤੁਹਾਨੂੰ ਫੋਨ ਵੀ ਆ ਰਹੇ ਨੇ।
ਠੀਕ ਹੈ ਜੀ। ਉਦੋਂ ਬਾਅਦ 'ਚ ਰਿੰਕੂ ਨਾਲ ਮੇਰੀ ਕੋਈ ਗੱਲ ਨਹੀਂ ਹੋਈ, ਪਰ 14-15 ਫੋਨ ਮੇਰੇ ਕੋਲ ਇਸ ਤਰ੍ਹਾਂ ਦੇ ਆ ਗਏ ਵੀ ਮੈਨੂੰ ਬਹੁਤ ਗਲਤ ਲੈਂਗੁਏਜ ਬੋਲ ਰਹੇ ਨੇ।
ਕਿੱਥੋਂ ਕਿੱਥੋਂ ਫੋਨ ਆਏ ਤੁਹਾਨੂੰ?
ਇੱਕ ਪਟਿਆਲੇ ਤੋਂ ਜੀ ਕੋਈ ਪ੍ਰਧਾਨ ਹੈ ਕਾਲਾ ਮਾਤੀ ਮੰਦਿਰ ਦੇ, ਇੱਕ ਹੁਣ ਲੇਡੀਜ਼ ਦਾ ਫੋਨ ਆਇਆ ਸੀ, ਇੱਕ ਪਹਿਲਾਂ ਕੋਈ ਸੰਜੀਵ ਸੀ ਇੱਥੇ ਕੋਈ ਲੋਕਲ, ਉਹਨਾਂ ਦਾ ਫੋਨ ਆਇਆ ਸੀ।
ਤੁਸੀਂ ਜਿਹੜੀ ਇਹ ਪੋਸਟ ਪਾਈ ਹੈ, ਜਿਹੜੀ ਫੋਟੋ ਤੁਸੀਂ ਦੇਖੀ, ਦੇਖ ਕੇ ਪਾਈ ਹੈ ਫੋਟੋ ਸਾਰੀ?
ਫੋਟੋ ਤਾਂ ਕੱਲੀ ਫੋਟੋ ਸੀ, ਵੀਡੀਓ ਨਹੀਂ ਸੀ।
ਫੋਟੋ ਦੀ ਜਿਹੇ ਜਿਹੇ ਹਾਲਾਤ, ਜਿਹੇ ਜਿਹੜੀ ਹਾਲਾਤ ਦੇ ਵਿੱਚ ਤੁਸੀਂ ਫੋਟੋ ਪਾਈ ਹੈ, ਤੁਹਾਨੂੰ ਸ਼ਰਮ ਆਈ ਨਹੀਂ ਮਾੜੀ ਮੋਟੀ, ਮੈਂ ਇਹ ਫੋਟੋ ਸ਼ੇਅਰ ਕਰ ਰਿਹਾ?
ਉਹ 'ਤੇ ਤਾਂ ਜਿਵੇਂ ਬੋਲ ਕੇ ਆਡੀਓ। ਫੋਟੋ ਨਹੀਂ, ਫੋਟੋ ਕੋਈ ਗੰਦੀ ਨਹੀਂ ਸੀ ਉਹ 'ਚ, ਮਾਈ ਦੀ ਫੋਟੋ ਹੈ, ਸ਼ਿੰਗਾਰ ਹੋਇਆ ਹੈ ਮਾਈ ਦਾ।
ਅਸ਼ਲੀਲ ਫੋਟੋ ਪਾਈ ਹੋਈ ਹੈਗੀ ਹੈ, ਕੋਈ ਬਸਤਰ ਨਹੀਂ ਉਹਦੇ ਉੱਪਰ ਹੈਗੇ ਫੋਟੋ ਦੇ ਉੱਪਰ,
ਨਹੀਂ ਨਹੀਂ, ਨਾ ਨਾ, ਅਸ਼ਲੀਲ ਨਹੀਂ, ਨਾ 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 ਨਾ, ਬਿਲਕੁਲ ਨਹੀਂ, ਬਿਲਕੁਲ ਨਹੀਂ, ਕੋਈ ਅਸ਼ਲੀਲ ਫੋਟੋ ਨਹੀਂ, ਮਾਈ ਦੀ ਹੈ, ਬਸਤਰ ਪੂਰੇ ਬਸਤਰ ਪਾਏ ਹੋਏ ਨੇ, ਪਾਏ ਹੋਏ ਨੇ ਜੀ।
ਬਸਤਰ ਨਹੀਂ ਹੈਗੇ ਫੋਟੋ ਨਹੀਂ ਪਾਏ ਹੋਏ।
ਉਹ
ਕੀ ਲੱਗਦਾ ਹੁਣ ਤੁਹਾਡੇ ਤੋਂ ਗਲਤੀ ਹੋਈ ਹੈ? ਮੰਨਦੇ ਹੋ ਤੁਸੀਂ ਗਲਤੀ ਹੋਈ ਹੈ?
ਮੈਂ ਗਲਤੀ ਤਾਂ ਮੈਂ ਸਵੇਰੇ ਹੀ ਕਹਤਾ ਜੀ, ਮੈਥੋਂ ਗਲਤੀ ਹੋ ਗਈ, ਮੈਂ ਡਿਲੀਟ ਮਾਰਤੀ। ਉਦੋਂ ਬਾਅਦ 'ਚ ਮੈਂ ਤਾਂ ਕੋਈ ਉਹ ਨਹੀਂ।
ਤੁਹਾਡੇ ਖਿਲਾਫ ਕਾਰਵਾਈ ਵਾਸਤੇ ਮੰਗ ਕਰ ਰਹੇ ਨੇ ਸਾਰੇ ਸੰਗਠਨ ਇਕੱਠੇ ਹੋ ਕੇ।
ਨਹੀਂ ਦੇਖੋ, ਮੈਂ ਤਾਂ ਜੇ ਤਾਂ ਮੈਂ ਵਿਰੁੱਧ ਚੱਲ ਰਿਹਾ ਹੋਵਾਂ ਤਾਂ ਫੇਰ ਹੈ ਜੀ। ਸਵੇਰ ਦੇ ਸਮਕਾ ਮੈਨੂੰ ਫੋਨ ਆਈ ਜਾਂਦੇ ਨੇ, ਮੈਂ ਫੇਰ ਵੀ ਉਹ ਕਰ ਰਿਹਾ।
ਕਰੋ, ਧਰਨਾ ਲਾਓ ਜਾਂ ਆਪਣਾ ਜਿਹੜਾ ਰੋਡ ਆ ਬਲੌਕ ਕਰੋ, ਜਦੋਂ ਤੁਹਾਡੀ ਸੁਣਵਾਈ ਹੋ ਰਹੀ ਆ।
ਸਰ, ਤੁਹਾਡੀ ਸਰਵਿਸ ਇੰਨੀ ਵਧੀਆ ਤਾਂ ਤੁਹਾਨੂੰ ਲੱਗਦਾ।
ਹਾਂਜੀ ਹਾਂਜੀ।
ਪਹਿਲਾਂ ਸ਼ੁਰੂ ਤੋਂ ਜੋ ਦੇਖਦੇ ਆਏ ਆ, 4-4 ਘੰਟੇ ਲੋਕ
ਨਹੀਂ, ਚਲੋ ਹੁਣ ਵੀ ਅੱਗੇ ਤੋਂ ਅੱਗੇ ਤੁਹਾਨੂੰ ਮੇਰੀ ਫੇਰ ਬੇਨਤੀ ਆ, ਇੱਕ ਆਪਾਂ ਹਾਂ ਰਲ ਮਿਲ ਕੇ ਚੱਲੀਏ।
ਇੱਕ ਸਮਾਜ 'ਚ ਗੁੱਸਾ ਵੀ ਜ਼ਿਆਦਾ ਸਾਡੇ ਜੀ ਅੱਜ
ਤੁਸੀਂ ਸਾਡਾ ਸਾਥ ਦਿਓ, ਅਸੀਂ ਤੁਹਾਡਾ ਸਾਥ ਦਿੰਦੇ ਆ। ਜੋ ਇਹ ਮਾੜੇ ਅਨਸਰ ਨੇ, ਇਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਮਤਲਬ ਇਹ ਨਹੀਂ ਵੀ ਇਕੱਲਾ ਸਨਾਤਨ ਹਿੰਦੂ ਧਰਮ, ਸਾਰੇ ਧਰਮਾਂ ਲਈ।
ਕਾਨੂੰਨ ਅਨੁਸਾਰ ਜੋ ਵੀ ਕਾਰਵਾਈ ਆ, ਅਸੀਂ ਕਰਾਂਗੇ।
ਇੱਕ ਗੱਲ ਹੋਰ ਆ ਜੀ, ਇਹ ਮੁੰਡੇ ਨੇ ਫੋਨ ਕਰ ਲਿਆ ਜੀ, ਇਹਨੂੰ ਉਹਨੇ ਧਮਕੀਆਂ ਦਿੱਤੀਆਂ ਜੀ ਬਹੁਤ ਜ਼ਿਆਦੇ, ਕਹਿੰਦਾ ਮੈਂ ਤੈਨੂੰ ਮਰਵਾ ਦੂੰਗਾ, ਫਲਾਣਾ ਕਰ।
ਮੈਂ ਕਹਿ ਰਿਹਾ, ਮੈਂ ਸਮਝੋ ਜੀ, ਮੇਰੀ ਗੱਲ ਸੁਣੋ, ਕਾਨੂੰਨ ਅਨੁਸਾਰ ਜਾਂ ਤੁਹਾਡੀ ਰਿਪਰੈਜ਼ੈਂਟੇਸ਼ਨ ਆ ਜੋ, ਇਹ ਤੇ ਸਖਤ ਤੋਂ ਸਖਤ ਕਾਰਵਾਈ ਲਵਾਂਗੇ। ਕਾਨੂੰਨ ਅਨੁਸਾਰ ਜੋ ਵੀ ਕਾਰਵਾਈ ਬਣਦੀ ਆ ਜੀ। ਦੇਖੋ ਜੀ, ਮੈਂ ਫੇਰ ਕਹਿ ਰਿਹਾ, ਕਾਨੂੰਨ ਅਨੁਸਾਰ ਜੋ ਵੀ ਕਾਰਵਾਈ ਬਣਦੀ ਹੈ, ਸਖਤ ਤੋਂ ਸਖਤ ਐਕਸ਼ਨ ਲਵਾਂਗੇ। ਠੀਕ ਹੈ, ਧੰਨਵਾਦ ਜੀ।
ਸਰ, ਕਿੰਨੇ ਟਾਈਮ ਦੇ ਵਿੱਚ ਹੋ ਜੂ ਜੀ ਕਾਰਵਾਈ ਇਹ?
ਜਿਹੜਾ 295 ਦਾ ਪਰਚਾ ਦਰਜ ਦਾ ਬਣਦਾ ਹੀ ਹੈ ਜੀ। ਕਿੰਨੇ ਟਾਈਮ ਤੋਂ ਜੀ ਕਾਰਵਾਈ? ਹਾਂ, ਕਰ ਦਾਂਗੇ ਜੀ, ਦੇਖਦੇ ਹਾਂ ਜਾ ਕੇ ਅਸੀਂ, ਜੋ ਕਾਨੂੰਨ ਅਨੁਸਾਰ ਬਣਦੀ ਹੈ, ਜਾ ਕੇ ਦੇਖਦੇ ਹਾਂ, ਕਰ ਦਾਂਗੇ ਕਾਰਵਾਈ।
ਕੀ ਨਾਮ ਹੈ ਜੀ?
ਮੈਂ ਇੰਦਰਜੀਤ ਸਿੰਘ ਜੀ, ਸਮਾਜ ਸੇਵੀ ਇੰਦਰਜੀਤ ਸਿੰਘ।
ਅੱਜ ਜਿਹੜਾ ਅੱਜ ਦਾ ਇਹ ਪ੍ਰੋਟੈਸਟ ਸੀਗਾ ਸ਼ਾਂਤਮਈ, ਕੀ ਕਾਰਨ ਸੀਗਾ ਜੀ, ਇਹ ਕੀ ਗੱਲਬਾਤ?
ਅੱਜ ਸਾਡੇ ਦਿੜਬੇ ਵਿਖੇ ਇੱਕ ਡਾਕਟਰ ਟੰਡਨ ਹੈ, ਟੰਡਨ ਨੇ ਇੱਕ ਸਾਡੇ